ਬਾਈ ਘਰਾਂ ਨੂੰ ਅੱਗ ਪੈ ਗਈ ਯਾਰ। ਅਜੇ ਤੱਕ ਕੋਈ ਫਾਇਰ ਬ੍ਰਿਗੇਡ ਵੀ ਨਹੀਂ ਪਹੁੰਚੀ। ਛੱਪਰਾਂ ਨੂੰ ਉਹ ਵਿਚਾਰੇ ਨੇ ਹੋਰ ਬਾਜੀ ਕਰਾਂ ਡੇਰੇ ਚ ਹਨਾ ਬੜਾ ਯਾਰ।
ਡੇਰੇ ਚ ਅੱਗ ਵਗ ਗਈ ਓਏ। ਹੋਰ ਘਰਾਂ ਚ ਪਹੁੰਚ
ਆ ਗਈ ਫਾਇਰ ਬ੍ਰਿਗੇਡ ਓਏ, ਆ ਗਈ, ਆ ਗਈ, ਆ ਗਈ। ਫਾਇਰ ਬ੍ਰਿਗੇਡ ਵੀ ਪਹੁੰਚ ਗਈ ਮੌਕੇ ਤੇ। ਤੇ ਬੜਾ ਜਿਹੜਾ ਨੁਕਸਾਨ ਦੇ ਕੇ ਯਾਰ ਭਿਆਨਕ ਹਾਦਸਾ ਹੋ ਗਿਆ ਭਾਈ ਦੇਸਾ ਬੱਸ ਸਟੈਂਡ ਤੇ, ਸੁੱਖੇ ਵਾਲਾ ਜਿੱਥੇ ਨਾ ਬਿਲਕੁਲ ਨਾਸਰੀ ਦੇ ਕੋਲੇ ਆ। ਤੇ ਤੁਸੀਂ ਦੇਖ ਸਕਦੇ ਹੋ ਹਨਾ ਵੀਰ, ਵਾਹਿਗੁਰੂ ਜਰੂਰ ਲਿਖਿਓ, ਘਰਾਂ ਦਾ ਬਚਾਅ ਹੋ ਸਕੇ। ਵੱਡੀ ਸੜਕ ਤੋਂ ਬਾਈ ਕੋਈ ਵੀ ਲੰਘਦਾ ਬੋਚ ਕੇ ਲੰਘੋ, ਰੁਕ ਜੋ ਅਸਲ ਦਾ ਯਾਰ। ਮੁਸ਼ਕਲ ਆ ਯਾਰ, ਹਵਾ ਵਾਲੀ ਆ ਬਾਈ। ਉਹ ਇੱਕ ਹੋ ਗਿਆ ਸੀ ਨਾ ਬਿਜਲੀ ਵਾਲੀ ਹੋ ਜਾ
ਹਾਂ ਹਾਂ, ਨਿਕਲ ਗਿਆ।
ਯਾਰ, ਪਸ਼ੂ ਪਸ਼ੂਆਂ ਦਾ ਬੜਾ ਔਖਾ ਹੋ ਜੂ ਹਨਾ। ਇਹਦਾ ਉਹ ਮੈਂ ਦੱਸਿਆ ਸੀਗਾ, ਮੈਂ ਘਰ ਉਹ ਲੰਘਣਗੇ, ਅੱਗੇ ਲੰਘੂਗੀ ਇੱਧਰ ਉਹਨਾਂ ਨੂੰ। ਉਹ ਬਾਹਲਾ ਪੈ ਗਿਆ, ਨਹੀਂ ਤਾਂ ਕੋਈ ਚੱਲ ਜੇ ਕੋਈ ਚੀਜ਼ ਹੈ ਯਾਰ ਹਨਾ। ਤਾਰਾਂ ਨੂੰ ਪੈ ਗਿਆ ਦੇ, ਬਿਜਲੀ ਵਾਲੀਆਂ ਤਾਰਾਂ ਨੂੰ ਬੜਾ ਯਾਰ ਹਨਾ। ਇੱਧਰ ਹੀ ਆਇਆ, ਬਿਜਲੀ ਵਾਲੀ ਤਾਰ ਨੂੰ ਪੈ ਗਈ। ਬਾਈ ਵਿਚਾਰਾ ਕੋਸ਼ਿਸ਼ ਕਰ ਰਿਹਾ ਬੁਝਾਉਣ ਦੀ। ਬਾਹਲਾ ਬੜਾ ਭਿਆਨਕ ਹਾਦਸਾ ਹੋਇਆ ਤੇ ਘਰਾਂ ਦਾ ਕੋਈ ਉਹ ਨਹੀਂ ਯਾਰ ਹਨਾ। ਡੇਰੇ ਚ ਅੱਗ ਪੈ ਗਈ ਬਾਜੀਗਰਾਂ ਦੇ। ਤੇ ਵਾਹਿਗੁਰੂ ਮਿਹਰ ਰੱਖੇ, ਪਰਮਾਤਮਾ ਅੱਗੇ ਤੁਸੀਂ ਵੀ ਅਰਦਾਸ ਕਰੋ ਵੀ ਨੁਕਸਾਨ ਹੋਣ ਤੋਂ ਜਿਹੜਾ ਬਚ ਸਕੇ ਹਨਾ। ਦੇਖ ਸਕਦੇ ਤੁਸੀਂ ਹਨਾ ਤਸਵੀਰ। ਬਾਈ ਜ਼ਰੂਰ ਖਿਆਲ ਰੱਖਿਆ ਕਰੋ, ਜਿਹੜਾ ਕੋਈ ਵੀ ਆਪਣੇ ਪਿੰਡਾਂ ਦੇ ਵਿੱਚ ਟੈਂਕੀਆਂ ਟੂੰਕੀਆਂ ਪਾਣੀ ਦੀਆਂ ਭਰ ਕੇ ਰੱਖਿਆ ਕਰੋ। ਇੱਧਰੋਂ ਚੱਲੀ ਸੀ ਅੱਗ, ਉਹ ਥਾਂ ਦੇਖੋ ਟਰੈਕਟਰ ਵਾਹੀ ਜਾਂਦਾ ਤੇ ਇੱਧਰ ਜਿਹੜੀ ਘਰਾਂ ਨੂੰ ਜਾ ਕੇ ਪੈ ਗਈ। ਘਰਾਂ ਨੂੰ ਜਿਹੜੀ ਅੱਗ ਨਾ ਜਾ ਪਈ ਤੇ ਇਹ ਨਹੀਂ ਪਤਾ ਵੀ ਕਿੰਨਾ ਕੁ ਨੁਕਸਾਨ ਹੋਊਗਾ। ਪਰਮਾਤਮਾ ਮਿਹਰ ਰੱਖੇ ਯਾਰ। ਫਾਇਰ ਬ੍ਰਿਗੇਡ ਵੀ ਆਈ ਆ, ਪਰ ਇੱਕ ਨਾਲ ਤਾਂ ਕੀ ਬਣਨਾ। ਤੇ ਬਾਕੀ ਬਾਈ ਕਣਕ ਨੂੰ ਪੈ ਗਈ, ਘਰਾਂ ਨੂੰ ਵੀ ਪੈ ਗਈ। ਉਹ ਦੇਖੋ ਯਾਰ ਤੁਸੀਂ, ਨਿਕਲਦਾ ਧੂੰਆਂ ਘਰਾਂ ਦੇ ਵਿੱਚੋਂ।
ਦੋ ਗੱਡੀਆਂ ਯਾਰ ਹੋਰ ਭੇਜ ਦੇ।
ਇੰਨਾ ਜ਼ਿਆਦਾ ਨੁਕ.ਸਾਨ ਹੋ ਗਿਆ ਹਨਾ। ਅੱਗ ਦੇ ਵਿੱਚੋਂ ਟੈਂਪੂ ਭਜਾ ਕੇ ਲਿਆਂਦਾ। ਆਹ ਹੋਰ ਚੱਲ ਪਈ ਇੱਧਰੋਂ। ਓਏ ਇੱਧਰ ਹੋ ਜਾ।
ਅੱਗ ਤਾਂ ਬਾਹਲੀ ਜ਼ਿਆਦੇ ਆ ਜੀ, ਇਹ ਤਾਂ ਲੋੜ ਤੋਂ ਵੱਧ ਆ।
ਜ਼ਿਆਦੇ ਹੋ ਗਿਆ ਬਾਈ ਇਹ ਤਾਂ ਕੰਮ। ਹੁਣ ਨਹੀਂ ਬੁਝਦੀ ਹਨਾ, ਮੁਸ਼ਕਲ ਆ, ਬੁਝਦੀ ਨਹੀਂ।
ਮੁਸ਼ਕਲ ਆ ਬਈ, ਮੁਸ਼ਕਲ ਆ ਬਾਹਲੀ ਜ਼ਿਆਦੇ ਆ।
ਆ ਇੱਧਰੋਂ ਬਾਹਲੀ ਆਈ ਜਾਂਦੇ ਨਾ ਇਹਦੇ।
ਹਾਂ,
ਫਾਇਰ ਬ੍ਰਿਗੇਡ ਤਾਂ ਇੱਕ ਆ ਯਾਰ, ਫਾਇਰ ਬ੍ਰਿਗੇਡ ਕੀ ਕਰੂ ਕੱਲੀ?
ਇੱਕ ਨਹੀਂ ਕਰ ਸਕਦੀ।
ਇਹ ਤਾਂ ਹੋਰ ਆਉਣ ਤਾਂ ਟੈਂਕੀਆਂ ਟੁੰਕੀਆਂ ਵਾਲੇ ਫੇਰ
ਹਾਂ,
ਹਿਸਾਬ ਆਉਂਦੀ ਹੈ ਤੇ ਬਹੁਤ ਹੀ ਬੁਰਾ ਯਾਰ। ਉਹ ਦੇਖੋ ਨਾ ਘਰਾਂ ਦੇ ਵਿੱਚ ਉਧਰ ਵੀ ਲੰਘ ਗਈ ਬਾਈ। ਵਾਹਿਗੁਰੂ ਅੱਗੇ ਅਰਦਾਸ ਜ਼ਰੂਰ ਕਰਿਓ। ਤੇ ਜਿੰਨਾ ਵੀ ਨੁਕ.ਸਾਨ ਹਨਾ ਪਸ਼ੂਆਂ ਦਾ ਕੋਈ ਆ, ਗਰੀਬ ਬੰਦੇ ਹਨਾ, ਬਾਜੀਗਰਾਂ ਦੇ ਘਰਾਂ ਕੋਲੇ ਭਾਈ ਦੇਸੇ ਜਿਹੜਾ ਡੇਰਾ ਗਾ
ਬਾਹਰ ਆ ਜਾਓ।
ਅਕੈਡਮੀ ਦੇ ਕੋਲੇ ਬੁੜੀਆਂ ਨੂੰ ਬੰਦਿਆਂ ਨੂੰ ਬਾਹਰ ਕੱਢੀ ਜਾਂਦੇ, ਜਵਾਕਾਂ ਨੂੰ ਵਿੱਚ ਕਿਸੇ ਵੀ ਪ੍ਰਕਾਰ ਦਾ ਵੀ ਨੁਕ.ਸਾਨ ਹੋਵੇ ਹਨਾ। ਅਕੈਡਮੀ ਦੇ ਕੋਲੇ, ਅਕਾਲ ਅਕੈਡਮੀ ਦੇ ਕੋਲੇ ਭਾਈ ਦੇਸੇ ਅੱਗ ਦੀ ਜਿਹੜੀ ਵੱਡੀ ਚਪੇਟ ਪਈ ਆ ਤੇ ਪਰਮਾਤਮਾ ਵਾਹਿਗੁਰੂ ਕਰੇ, ਅਰਦਾਸ ਜ਼ਰੂਰ ਕਰਿਓ। ਇਧਰੋਂ ਆਈ ਸੀਗੀ ਸੜਕ ਪਾਰ ਲੰਘ ਕੇ ਜਿਹੜੀ ਘਰਾਂ ਦੇ ਵਿੱਚ ਆਦੇ ਲਾਈਟ ਦੇ ਜਿਹੜੇ ਕੜਾਕੇ ਪੈ ਰਹੇ ਹਨਾ,
Wale ਵੱਡੇ ਵੱਡੇ ਪਈ ਨੇ ਆ। ਹਜੇ ਉਹ ਚੱਲੀ ਨੀ ਭੈਣ ਦੀ।
ਘਰਾਂ ਦੇ ਵਿੱਚ ਜਿਹੜੀ ਅੱਗ ਵਗ ਗਈ ਬਾਈ, ਤੁਸੀਂ ਦੇਖ ਲਓ ਹਨਾ। ਉਹ ਦੇਖੋ ਯਾਰ, ਵਾਹਿਗੁਰੂ ਵਾਹਿਗੁਰੂ। ਬਾਈ ਉਹ ਵੀ ਕਿੰਨੇ ਕੀ ਬੁਝਾਊ ਕੱਲੀ ਯਾਰ, ਤੂੰ ਆਦਾ ਹਿਸਾਬ ਲਾ ਹਨਾ। ਫਾਇਰ ਗੇਟ ਵਾਲੇ ਲੱਗੇ ਤੇ ਇੱਕ ਨਾ
ਹੋਰ ਹੋਰ ਆ ਜਾਣ ਤਾਂ ਫੇਰ
ਹਾਂ, ਘੱਟੋ ਘੱਟ ਵੀ 500 ਹੋਰ ਚਾਹੀਦਾ ਸੀ ਨਾ। ਆਹ ਵੀ ਬਾਹਲੀ ਬੜੀ ਨਾ ਆਈ ਜਾਂਦੀ ਆ ਇਹਦੇ। ਇੱਕ ਬਾਲਣ ਬੂਲਣ ਵਾਲਾ ਉਧਰੋਂ ਬਾਲਣ ਵਾਲਾ ਗਾ।
ਟੈਂਕੀਆਂ ਟੁੰਕੀਆਂ ਵਾਲੇ, ਸਪਰੇਅ ਵਾਲੇ।
ਵੀਰ ਬਣ ਕੇ ਪ੍ਰਬੰਧ ਜ਼ਰੂਰ ਕਰਕੇ ਰੱਖਿਆ ਕਰੋ ਪਿੰਡਾਂ ਦੇ ਵਿੱਚ ਹਨਾ। ਟੈਂਕੀਆਂ ਟੂੰਕੀਆਂ ਬੁਰਾ ਹਾਲ ਆ ਭਰਾਵਾ ਹਨਾ। ਤਾਰਾਂ ਬਿਜਲੀ ਲਾਈਟ ਨੂੰ ਸਾਰੇ ਕਿਤੇ ਬਹਿ ਗਈ। ਫਾਇਰ ਗੇਟ ਇੱਕ ਇੱਕ ਫਾਇਰ ਗੇਟ ਕੀ ਕਰੂਗੀ ਹਨਾ। ਪ੍ਰਸ਼ਾਸਨ ਨੂੰ ਬੇਨਤੀ ਹੈ ਵੱਧ ਤੋਂ ਵੱਧ ਜਿਹੜੇ ਇੱਥੇ ਭਾਈਚਾਰਾ ਪਹੁੰਚੇ ਯਾਰ, ਜ਼ਰੂਰ ਗਰੀਬ ਬੰਦੇ ਦੀ ਮਦਦ ਹੋ ਸਕੇ ਹਨਾ। ਭਾਈ ਦੇਸੇ ਅਕਾਲ ਅਕੈਡਮੀ ਦੇ ਕੋਲੇ ਜਿਹੜਾ ਬਾਜੀਗਰਾਂ ਦਾ ਡੇਰਾ, ਉਹਦੇ ਵਿੱਚ ਵੀ ਸਾਰੇ ਵਿੱਚ ਅੱਗ ਫੈਲ ਗਈ।